ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਸੱਚੀਆਂ ਘਟਨਾਵਾਂ ਦੀ ਲੜੀ ਦੇ ਤਹਿਤ ਅੱਜ ਆਪਾਂ ਤੁਹਾਡੇ ਨਾਲ ਕਪੂਰਥਲਾ ਦੀ ਇੱਕ ਘਟਨਾ ਜਿਹੜੀ ਸਾਂਝੀ ਕਰਨ ਜਾ ਰਹੇ ਹਾਂ। ਇੱਕ ਪਰਿਵਾਰ ਦੇ ਵਿੱਚ ਪਤੀ ਪਤਨੀ ਨੇ, ਉਹਨਾਂ ਦੇ ਦੋ ਬੱਚੇ ਨੇ। ਅਚਾਨਕ ਘਰ ਦਾ ਜਿਹੜਾ ਮੋਢੀ ਆ, ਔਰਤ ਦਾ ਪਤੀ ਆ, ਉਹਦੀ ਮੌਤ ਹੋ ਜਾਂਦੀ ਆ ਤੇ ਉਹ ਔਰਤ ਸੁਰਜੀਤ ਕੌਰ, ਨਾਮ ਆਪਾਂ ਕਾਲਪਨਿਕ ਰੱਖਾਂਗੇ। ਸੁਰਜੀਤ ਕੌਰ ਆਪਣੇ ਦੋਨਾਂ ਪੁੱਤਰਾਂ ਨੂੰ ਪੜ੍ਹਾਉਂਦੀ ਲਿਖਾਉਂਦੀ ਆ, ਪਾਲਣ ਪੋਸ਼ਣ ਕਰਦੀ ਆ ਉਹਨਾਂ ਦਾ। ਇੱਕ ਵਿਧਵਾ ਔਰਤ ਲਈ ਆਪਣੇ ਬੱਚੇ ਪਾਲਣੇ ਬਹੁਤ ਚੁਣੌਤੀ ਭਰਿਆ ਕੰਮ ਹੁੰਦਾ, ਫਿਰ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਨੂੰ ਸੈੱਟ ਕਰਨਾ। ਚਲੋ ਜਦੋਂ ਸੁਰਜੀਤ ਕੌਰ ਦੇ ਦੋਨੋਂ ਪੁੱਤਰ ਗੱਭਰੂ ਹੁੰਦੇ ਆ, ਕਾਫੀ ਪੜ੍ਹੇ ਲਿਖੇ ਸੀ ਉਹ। ਚਲੋ ਉਹ ਨੌਕਰੀ ਦੀ ਭਾਲ ਦੇ ਵਿੱਚ ਹਨਾ ਇੱਧਰ ਉੱਧਰ ਫਾਰਮ ਭਰਦੇ ਆ, ਪਰ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ ਹੈਗੀ। ਤੇ ਫਿਰ ਉਹ ਦੋਨੋਂ ਜਿਹੜੇ ਭਰਾ ਨੇ ਉਹ ਸੋਚਦੇ ਆ ਕਿ ਜਿਹੜੇ ਲੋਕੀ ਆਂਗੇ ਜਿਨ੍ਹਾਂ ਨੂੰ ਇੱਧਰ ਨੌਕਰੀ ਨਹੀਂ ਮਿਲਦੀ, ਉਹ ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਆ। ਤੇ ਸੁਰਜੀਤ ਕੌਰ ਦਾ ਵੱਡਾ ਪੁੱਤਰ ਆ ਜਿਹੜਾ, ਉਹ ਕਹਿੰਦਾ ਕਿ ਮੰਮੀ ਮੈਂ ਬਾਹਰ ਜਾਣਾ। ਉਹਦੀ ਮਾਂ ਕਹਿੰਦੀ ਵੀ ਚੱਲ ਪੁੱਤ, ਜੇ ਤੈਨੂੰ ਇੱਧਰ ਨਹੀਂ ਨੌਕਰੀ ਮਿਲਦੀ ਚਲਿਆ ਜਾ। ਉਹ ਯੂਕੇ ਦੇ ਵਿੱਚ ਚਲਿਆ ਜਾਂਦਾ। ਤੇ ਉਸ ਤੋਂ ਬਾਅਦ ਛੋਟਾ ਜਿਹੜਾ, ਉਸ ਤੋਂ ਤਿੰਨ ਸਾਲ ਬਾਅਦ ਉਹ ਵੀ ਫਰਾਂਸ ਚਲਿਆ ਜਾਂਦਾ। ਹੁਣ ਸੁਰਜੀਤ ਕੌਰ ਆ ਜਿਹੜੀ, ਉਹ ਇਕੱਲੀ ਰਹਿ ਜਾਂਦੀ ਆ। ਚਲੋ ਉਹਦੇ ਮੁੰਡੇ ਆ ਉਹਨੂੰ ਪੈਸੇ ਕਮਾ ਕੇ ਭੇਜਦੇ ਆ ਤੇ ਜਦੋਂ ਉਹਨਾਂ ਉਹਦੇ ਮੁੰਡਿਆਂ ਨੂੰ ਹੋ ਜਾਂਦੇ ਆ ਦੋ ਦੋ ਤਿੰਨ ਤਿੰਨ ਸਾਲ ਗਿਆਂ ਨੂੰ, ਤੇ ਉਹ ਆਪਣੇ ਪੁੱਤਾਂ ਨੂੰ ਕਹਿੰਦੀ ਆ ਕਿ ਪੁੱਤ ਹੁਣ ਤੁਸੀਂ ਤਾਂ ਹਨਾ ਬਾਹਰ ਕਮਾਈਆਂ 'ਚ ਰੁੱਝ ਗਏ, ਵੀ ਮੈਂ ਇਕੱਲੀ ਆ, ਵੀ ਤੁਸੀਂ ਆ ਜਾਓ, ਮੈਂ ਤੁਹਾਡਾ ਵਿਆਹ ਕਰ ਲਾਂ। ਚਲੋ ਉਹਦੇ ਪੁੱਤਰ ਆ ਜਿਹੜੇ ਦੋਨੋਂ, ਉਹ ਪੰਜਾਬ ਆਉਂਦੇ ਆ, ਉਹ ਆਪਣੇ ਪੁੱਤਰਾਂ ਦੇ ਵਿਆਹ ਕਰ ਲੈਂਦੀ ਆ। ਛੋਟਾ ਕਹਿੰਦਾ ਹਜੇ ਮੈਂ ਵਿਆਹ ਨਹੀਂ ਕਰਾਉਣਾ, ਵੀ ਵੱਡੇ ਦਾ ਵਿਆਹ ਕਰ ਲੈਂਦੇ ਆ। ਚਲੋ ਸੁਰਜੀਤ ਕੌਰ ਦੇ ਵੱਡੇ ਪੁੱਤ ਦਾ ਵਿਆਹ ਬੜੀ ਧੂਮ-ਧਾਮ ਨਾਲ ਹੁੰਦਾ ਤੇ ਉਹਦੇ ਘਰ ਵਾਲੀ ਉਹਦੇ ਨਾਲ ਹੀ ਯੂਕੇ ਚਲੀ ਜਾਂਦੀ ਆ। ਉਹ ਛੇ ਮਹੀਨੇ ਰਿਹਾ ਸੀ ਤੇ ਨਾਲ ਹੀ ਉਹਨੇ ਫਾਈਲ ਲਵਾ ਲਈ ਤੇ ਉਹਦਾ ਵੀ ਚਲੋ ਵੀਜ਼ਾ ਆ ਗਿਆ, ਚਲੀ ਗਈ। ਉਹ ਦੋ ਕੁ ਸਾਲ ਤਾਂ ਉੱਥੇ ਰਹਿੰਦੀ ਆ ਤੇ ਉਹਨਾਂ ਦੇ ਇੱਕ ਬੇਟਾ ਵੀ ਹੋ ਜਾਂਦਾ, ਪਰ ਦੋਨਾਂ ਪਤੀ ਪਤਨੀ ਦੀ ਆਪਸ ਵਿੱਚ ਇੰਨੀ ਨਹੀਂ ਬਣਦੀ ਸੀ। ਉਹ ਅਕਸਰ ਲੜਦੇ ਰਹਿੰਦੇ ਤੇ ਉਹਦੀ ਨੂੰਹ ਸੀ ਲੜ ਕੇ ਨਾ ਆਪਣੀ ਸੱਸ ਨੂੰ ਦੱਸਦੀ ਵੀ ਤੁਹਾਡਾ ਮੁੰਡਾ ਮੇਰੇ ਨਾਲ ਲੜਦਾ ਗਾ। ਤੇ ਸੁਰਜੀਤ ਕੌਰ ਕਹਿੰਦੀ ਐਂ ਕਰ ਫਿਰ, ਜੇ ਤੁਸੀਂ ਇਸੇ ਤਰ੍ਹਾਂ ਹਨਾ ਕਲੇਸ਼ ਕਰਨਾ, ਤੂੰ ਮੇਰੇ ਕੋਲ ਆ ਜਾ, ਵੀ ਤੁਸੀਂ ਥੋੜ੍ਹਾ ਟਾਈਮ ਦੂਰ ਰਹੋਗੇ ਤਾਂ ਇੱਕ ਦੂਜੇ ਤੋਂ ਫਿਰ ਤੁਹਾਨੂੰ ਪਤਾ ਲੱਗੂਗਾ ਹਨਾ ਵੀ ਦੂਰੀ ਕੀ ਹੁੰਦੀ ਆ, ਵੀ ਤੁਸੀਂ ਕੋਲ ਰਹਿੰਦੇ ਸਾਰਾ ਦਿਨ ਲੜਦੇ ਰਹਿੰਦੇ ਹੋ। ਚਲ ਸੁਰਜੀਤ ਕੌਰ ਦੀ ਵੱਡੀ ਨੂੰਹ ਆ ਜਿਹੜੀ, ਉਹ ਇੰਡੀਆ ਆ ਜਾਂਦੀ ਆ ਵਾਪਸ, ਆਪਣੀ ਸੱਸ ਨਾਲ ਰਹਿਣ ਲੱਗਦੀ ਆ। ਫਿਰ ਸੁਰਜੀਤ ਕੌਰ ਦੇ ਛੋਟੇ ਪੁੱਤਰ ਦਾ ਵੀ ਵਿਆਹ ਹੋ ਜਾਂਦਾ। ਜਦੋਂ ਉਹਦਾ ਛੋਟਾ ਪੁੱਤਰ ਵਿਆਹਿਆ ਜਾਂਦਾ ਤੇ ਵਿਆਹ ਕਰਾ ਕੇ ਉਹ ਵੀ ਇੱਕ ਵਾਰ ਬਾਹਰ ਚਲਿਆ ਜਾਂਦਾ। ਛੋਟੀ ਨੂੰਹ ਦੇ ਵੀ ਇੱਕ ਪੁੱਤਰ ਹੋ ਜਾਂਦਾ ਤੇ ਉਧਰੋਂ ਜਿਹੜੀ ਵੱਡੀ ਨੂੰਹ ਹੁੰਦੀ ਆ, ਉਹਦੇ ਅਗਲੇ ਸਾਲ ਫੇਰ ਇੱਕ ਬੇਟਾ ਹੋ ਜਾਂਦਾ। ਮਤਲਬ ਸੁਰਜੀਤ ਕੌਰ ਦੇ ਤਿੰਨ ਪੋਤੇ ਹੋ ਜਾਂਦੇ ਆ। ਪੁੱਤਰ ਆ ਜਿਹੜੇ ਉਹ ਕਦੇ ਆ ਜਾਂਦੇ ਆ, ਕਦੇ ਚਲੇ ਜਾਂਦੇ ਆ ਤੇ ਨੂੰਹਾਂ ਜਿਹੜੀਆਂ ਉਹ ਸੁਰਜੀਤ ਕੌਰ ਕੋਲ ਹੀ ਰਹਿੰਦੀਆਂ ਨੇਗੀਆਂ। ਚਲੋ ਬੱਚੇ ਕਾਫੀ ਵੱਡੇ ਹੋ ਜਾਂਦੇ ਨੇਗੇ, ਪਰਿਵਾਰ ਦੇ ਵਿੱਚ ਤਿੰਨੇ ਸੱਸ ਨੂੰਹਾਂ ਵਧੀਆ ਰਹਿੰਦੀਆਂ ਸੀ, ਕਿਉਂਕਿ ਹੁਣ ਕੋਈ ਕੰਮ ਹੈ ਨਹੀਂ ਸੀ ਜ਼ਿਆਦਾ, ਤਿੰਨ ਜਾਣੀਆਂ ਹੀ ਸੀਗੀਆਂ ਤੇ ਪੈਸੇ ਸੀ ਜਿਹੜੇ ਬਾਹਰ ਲਿਆਈ ਜਾਂਦੇ ਸੀ, ਵਧੀਆ ਚਲੋ ਆਰਾਮ ਸੁੱਖ ਨਾਲ ਰਹੀ ਜਾਂਦੀਆਂ ਸੀਗੀਆਂ।
ਦਰਾਣੀ ਜਠਾਣੀ ਦੀ ਆਪਸ ਵਿੱਚ ਵਧੀਆ ਬਣਦੀ ਸੀ, ਪਰ ਸੱਸ ਨਾਲ ਉਹਨਾਂ ਦਾ ਤਕਰਾਰ ਹੁੰਦਾ ਰਹਿੰਦਾ ਸੀਗਾ। ਅਕਸਰ ਸੁਰਜੀਤ ਕੌਰ ਦਾ ਭਰਾ ਮਿਲਣ ਆਇਆ ਰਹਿੰਦਾ। ਉਹਨੂੰ ਐਂ ਹੁੰਦਾ ਸੀ ਵੀ ਮੇਰੀ ਵਿਧਵਾ ਭੈਣ ਨੇ ਹਨਾ ਇੰਨੀਆਂ ਔਖਾਂ ਕੱਟੀਆਂ। ਉਹਨਾਂ ਭੈਣ ਭਰਾਵਾਂ ਦਾ ਬਹੁਤ ਪਿਆਰ ਸੀ। ਉਹ ਥੋੜ੍ਹੇ ਜਿਹੇ ਦਿਨਾਂ ਤੋਂ ਆਪਣੀ ਭੈਣ ਨੂੰ ਮਿਲਣ ਆ ਜਾਂਦਾ। ਚਲੋ ਇੱਕ ਦਿਨ ਰਾਤ ਨੂੰ ਤੇ ਅਚਾਨਕ ਰੌਲਾ ਪੈਂਦਾ। ਸੁਰਜੀਤ ਕੌਰ ਦੇ ਘਰੇ ਉਹਦੀਆਂ ਨੂੰਹਾਂ ਜਿਹੜੀਆਂ ਵਿਹੜੇ 'ਚ ਖੜੀਆਂ ਰੌਲਾ ਪਾ ਰਹੀਆਂ ਸੀ ਵੀ ਚੋਰ ਆ ਗਏ, ਚੋਰ ਆ ਗਏ। ਆਂਢ ਗੁਆਂਢ ਜਦੋਂ ਇਕੱਠਾ ਹੁੰਦਾ ਤੇ ਉਹ ਵੇਖਦੇ ਆ ਵੀ ਸੁਰਜੀਤ ਕੌਰ ਦੀਆਂ ਨੂੰਹਾਂ ਦੇ ਬਾਹਾਂ ਤੇ ਕਾਫੀ ਨਿਸ਼ਾਨ ਹੁੰਦੇ ਆ, ਸੱਟਾਂ ਵੱਜੀਆਂ ਹੁੰਦੀਆਂ, ਤੇ ਉਹ ਰੌਲਾ ਪਾ ਰਹੀਆਂ ਹੁੰਦੀਆਂ ਵੀ ਸਾਡੇ ਚੋਰ ਆ ਗਏ, ਚੋਰ। ਆਂਢ ਗੁਆਂਢ ਦੇ ਲੋਕ ਇਕੱਠੇ ਹੁੰਦੇ ਆ। ਇਕੱਠੇ ਹੋ ਕੇ ਜਦੋਂ ਅੰਦਰ ਜਾ ਕੇ ਵੇਖਦੇ ਹੈਗੇ ਤੇ ਉੱਥੇ ਸੁਰਜੀਤ ਕੌਰ ਦੀ ਲਾਸ਼ ਪਈ ਹੁੰਦੀ ਆ, ਉਹਦੀ ਮੌਤ ਹੋ ਚੁੱਕੀ ਹੁੰਦੀ ਆ। ਚਲੋ ਲੋਕ ਆ ਜਿਹੜੇ ਉਹ ਰੌਲਾ ਪਾਉਂਦੇ ਆ ਹਨਾ, ਚੋਰ ਹੁਣ ਚਲੇ ਭੱਜ ਗਏ ਸੀਗੇ, ਕਿਤੋਂ ਫੜੇ ਗਏ। ਚਲੋ ਸਵੇਰ ਹੁੰਦੀ ਆ, ਸਵੇਰ ਹੁੰਦਿਆਂ ਹੀ ਰਿਸ਼ਤੇਦਾਰ ਇਕੱਠੇ ਹੋ ਜਾਂਦੇ ਆ। ਸੁਰਜੀਤ ਕੌਰ ਦਾ ਭਰਾ ਵੀ ਆ ਜਾਂਦਾ। ਪੁਲਿਸ ਆ ਜਿਹੜੀ ਉਹ ਆਪਣੀ ਛਾਣਬੀਣ ਕਰਦੀ ਹੈਗੀ ਤੇ ਸੁਰਜੀਤ ਕੌਰ ਦੇ ਮੁੰਡਿਆਂ ਨੂੰ ਫੋਨ ਕਰ ਦਿੱਤਾ ਜਾਂਦਾ। ਸੁਰਜੀਤ ਕੌਰ ਦਾ ਵੱਡਾ ਪੁੱਤ ਕਹਿੰਦਾ ਵੀ ਮੈਂ ਨਹੀਂ ਆ ਸਕਦਾ ਗਾ, ਵੀ ਛੋਟੇ ਨੂੰ ਬੁਲਾ ਲਓ। ਚਲੋ ਛੋਟਾ ਮੁੰਡਾ ਜਿਹੜਾ ਫਰਾਂਸ ਗਿਆ ਹੁੰਦਾ ਉਹ ਵੀ ਆ ਜਾਂਦਾ। ਜਦੋਂ ਪੁਲਿਸ ਇਸ ਗੱਲ ਦੀ ਤਫਤੀਸ਼ ਕਰ ਰਹੀ ਹੁੰਦੀ ਆ, ਦੇਖਦੇ ਆ ਹਨਾ ਘਰ ਦਾ ਸਮਾਨ ਖਿਲਰਿਆ ਹੁੰਦਾ, ਇੱਕ ਆਈਫੋਨ ਤੇ ਕੁਝ ਗਹਿਣੇ ਤੇ ਨਗਦੀ ਚੋਰੀ ਕੀਤੀ ਹੁੰਦੀ ਹੈਗੀ। ਤੇ ਪੁਲਿਸ ਨੂੰ ਸ਼ੱਕ ਪੈਂਦਾ ਕਿ ਵੀ ਜੇ ਉਹ ਲੁਟੇਰੇ ਆਏ ਸੀ ਲੁੱਟਣ ਦੀ ਨੀਅਤ ਨਾਲ, ਵੀ ਠੀਕ ਹੈ ਨੂੰਹਾਂ ਦੇ ਜਿਵੇਂ ਸੱਟ ਮਾਰ ਗਏ, ਵੀ ਜਦੋਂ ਅਗਲਾ ਕੋਈ ਬਚਾਅ ਕਰਦਾ ਗਾ ਤੇ ਬਚਾਅ ਜਦੋਂ ਮਤਲਬ ਚੋਰ ਆ ਗਏ, ਜਦੋਂ ਉਹਨਾਂ ਨਾਲ ਕੋਈ ਲੜੂਗਾ ਤੇ ਉਹ ਜਿਹੜੇ ਹਮਲਾ ਕਰਨਗੇ, ਠੀਕ ਹੈ ਨੂੰਹਾਂ ਤੇ ਹਮਲਾ ਹੋਇਆ, ਪਰ ਫਿਰ ਉਹ ਸੁਰਜੀਤ ਕੌਰ ਨੂੰ ਕਿਉਂ ਮਾਰ ਕੇ ਗਏ? ਸੁਰਜੀਤ ਕੌਰ ਦਾ ਭਰਾ ਜਿਹੜਾ ਉਹ ਪੁਲਿਸ ਨੂੰ ਬਿਆਨ ਦਿੰਦਾ ਵੀ ਮੈਨੂੰ ਆਪਣੀ ਭੈਣ ਦੀਆਂ ਨੂੰਹਾਂ ਤੇ ਸ਼ੱਕ ਆ ਵੀ ਇਹਨਾਂ ਨੇ ਹੀ ਕੁਝ ਕਰਵਾਇਆ ਗਾ, ਵੀ ਤੁਸੀਂ ਇਸ ਮਾਮਲੇ ਨੂੰ ਇਸ ਤਰੀਕੇ ਨਾਲ ਵੇਖੋ। ਚਲੋ ਪੁਲਿਸ ਆ ਜਿਹੜੀ ਉਹ ਉਹਨਾਂ ਨੂੰ ਦੋਨਾਂ ਨੂੰ ਪੁੱਛਗਿੱਛ ਲਈ ਲੈ ਕੇ ਜਾਂਦੀ ਆ। ਪਹਿਲਾਂ ਤਾਂ ਉਹ ਉਹੀ ਗੱਲ ਦੱਸਦੀਆਂ ਵੀ ਅਸੀਂ ਆਪੋ ਆਪਣੇ ਕਮਰਿਆਂ ਦੇ ਵਿੱਚ ਸੁੱਤੀਆਂ ਪਈਆਂ ਸੀਗੀਆਂ, ਵੀ ਸਾਨੂੰ ਤਾਂ ਜਦੋਂ ਰੌਲਾ ਪੈਂਦਾ ਸੁਣਿਆ ਅਸੀਂ ਆਈਆਂ ਤੇ ਵੀ ਬੰਦੇ ਸੀਗੇ ਉਹਨਾਂ ਨੇ ਸਾਡੇ ਤੇ ਵੀ ਹਮਲਾ ਕਰਤਾ, ਵੀ ਅਸੀਂ ਰੌਲਾ ਪਾਤਾ ਬਾਹਰ ਆ ਕੇ। ਚਲੋ ਪੁਲਿਸ ਉਹਨਾਂ ਨੂੰ ਕਹਿੰਦੀ ਹੈ ਵੀ ਜੇ ਮੰਨ ਲਓ ਉਹ ਲੁਟੇਰੇ ਆਏ ਸੀ, ਵੀ ਫਿਰ ਉਹ ਤੁਹਾਡੀ ਸੱਸ ਨੂੰ ਕਿਉਂ ਮਾਰ ਕੇ ਗਏ? ਉਹ ਕਹਿੰਦੀਆਂ ਵੀ ਹੁਣ ਸਾਨੂੰ ਕੀ ਪਤਾ ਕਿਉਂ ਮਾਰੇ। ਚਲੋ ਸੁਰਜੀਤ ਕੌਰ ਦਾ ਪੋਸਟਮਾਰਟਮ ਕਰਾਇਆ ਜਾਂਦਾ। ਪੋਸਟਮਾਰਟਮ ਦੇ ਵਿੱਚ ਇੱਕ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਵੀ ਸੁਰਜੀਤ ਕੌਰ ਜਦੋਂ ਮ- ਮਤਲਬ ਮਾਰੀ ਆ ਉਹ, ਤਾਂ ਉਹ ਬੇਹੋਸ਼ ਸੀ, ਉਹਨੂੰ ਕੋਈ ਨਸ਼ੇ ਦੀ ਦਵਾਈ ਦਿੱਤੀ ਹੋਈ ਸੀ। ਤੇ ਪੁਲਿਸ ਜਦੋਂ ਸਖਤੀ ਨਾਲ ਪੁੱਛਗਿੱਛ ਕਰਦੀ ਆ, ਫਿਰ ਸੁਰਜੀਤ ਕੌਰ ਦੀਆਂ ਨੂੰਹਾਂ ਜਿਹੜੀਆਂ ਮੰਨ ਜਾਂਦੀਆਂ। ਉਹ ਦੱਸਦੀਆਂ ਨੇ, ਦੋਨੋਂ ਦੱਸਦੀਆਂ ਨੇ, ਵੱਡੀ ਨੂੰਹ ਦੱਸਦੀ ਆ ਵੀ ਜਦੋਂ ਮੈਂ ਆਪਣੇ ਪਤੀ ਨਾਲ ਰਹਿੰਦੀ ਸੀ ਤਾਂ ਮੇਰਾ ਪਤੀ ਮੇਰੇ ਨਾਲ ਲੜਦਾ ਰਹਿੰਦਾ ਸੀ, ਇਸ ਲਈ ਮੈਂ ਇੱਥੇ ਆ ਕੇ ਰਹਿਣ ਲੱਗ ਗਈ ਸੀ। ਤੇ ਛੋਟੀ ਵੀ, ਫਿਰ ਉਹ ਦੋਨੋਂ ਇਹ ਦੱਸਦੀਆਂ ਵੀ ਸਾਡੇ ਪਤੀ ਆ ਜਿਹੜੇ ਉਹ ਦੋ ਦੋ ਤਿੰਨ ਤਿੰਨ ਸਾਲ ਬਾਹਰੋਂ ਨਹੀਂ ਆਉਂਦੇ ਸੀਗੇ। ਤੇ ਉਹਨਾਂ ਦੇ ਜਿਹੜੀ ਵੱਡੀ ਨੂੰਹ ਆ, ਉਹਦੇ ਉਹਨਾਂ ਦੇ ਘਰੇ ਨਾ ਇੱਕ ਪੇਂਟਰ ਲੱਗਿਆ ਹੁੰਦਾ ਮੁੰਡਾ, ਉਹਦੇ ਨਾਲ ਉਹਦਾ ਜਿਹੜਾ ਰਿਸ਼ਤਾ ਬਣ ਜਾਂਦਾ ਗਾ। ਉਹ ਮੁੰਡਾ ਅਕਸਰ ਉਹਨਾਂ ਦੇ ਘਰ ਆਉਂਦਾ ਜਾਂਦਾ ਰਹਿੰਦਾ। ਤੇ ਜਿਹੜੀ ਛੋਟੀ ਨੂੰਹ ਆ ਉਹਨੂੰ ਵੇਖ ਕੇ ਉਹ ਵੀ ਬਾਹਰ ਕਿਸੇ ਮੁੰਡੇ ਨਾਲ ਰਿਸ਼ਤਾ ਬਣਾ ਲੈਂਦੀ ਆ।
ਜਿੰਨਾ ਟਾਈਮ ਤਾਂ ਸੁਰਜੀਤ ਕੌਰ ਨੂੰ ਨਹੀਂ ਪਤਾ ਸੀ, ਇਹ ਰਿਸ਼ਤੇ ਚੱਲਦੇ ਰਹੇ। ਉਹ ਕੀ ਕਰਦੀਆਂ ਸੀ ਕਿ ਸੁਰਜੀਤ ਕੌਰ ਨੂੰ ਦਵਾਈ ਦਵੂਈ ਦੇ ਦਿੰਦੀਆਂ ਸੀ ਨੀਂਦ ਵਾਲੀ ਅਤੇ ਘਰੇ ਉਹਨਾਂ ਨੂੰ ਬੁਲਾ ਲੈਂਦੀਆਂ ਸੀਗੀਆਂ ਜਿਹੜੇ ਉਹਨਾਂ ਜਿਨ੍ਹਾਂ ਨਾਲ ਉਹਨਾਂ ਦਾ ਰਿਸ਼ਤਾ ਸੀਗਾ। ਇੱਕ ਦਿਨ ਸੁਰਜੀਤ ਕੌਰ ਨੇ ਆਪਣੀਆਂ ਨੂੰਹਾਂ ਦਾ ਉਹਨੂੰ ਪਤਾ ਲੱਗ ਗਿਆ ਸੀਗਾ ਵੀ ਸਾਡੇ ਘਰੇ ਕੋਈ ਬਾਹਰੋਂ ਬੰਦੇ ਆਉਂਦੇ ਆ, ਕਿਉਂਕਿ ਉਹ ਆਂਢ ਗੁਆਂਢ ਦੇ ਵਿੱਚੋਂ ਕਿਸੇ ਨੇ ਬਿੜਕ ਦੇਤੀ ਸੀ ਵੀ ਤੂੰ ਪਾਸਾ ਹੀ ਨਹੀਂ ਲੈਂਦੀ, ਵੀ ਤੁਹਾਡੇ ਘਰੇ ਕੋਈ ਆਉਂਦਾ ਗਾ। ਅਤੇ ਸੁਰਜੀਤ ਕੌਰ ਨੇ ਇੱਕ ਦਿਨ ਖਾਣਾ ਨਾ ਖਾਧਾ, ਉਹ ਖਾਣੇ 'ਚ ਪਾ ਕੇ ਨੀਂਦ ਦੀਆਂ ਗੋਲੀਆਂ ਦਿੰਦੇ ਹੁੰਦੇ ਸੀ ਅਤੇ ਉਹਨੂੰ ਨੀਂਦ ਨਾ ਆਈ ਅਤੇ ਉਹਨੂੰ ਪਤਾ ਲੱਗ ਗਿਆ ਵੀ ਕੋਈ ਆਇਆ ਗਾ। ਚਲੋ ਉਦੋਂ ਤਾਂ ਉਹ ਨਹੀਂ ਬੋਲੀ ਅਤੇ ਅਗਲੇ ਦਿਨ ਉਹ ਦੋਨਾਂ ਨੂੰਹਾਂ ਨੂੰ ਕਹਿੰਦੀ ਵੀ ਤੁਸੀਂ ਚੰਗਾ ਕੰਮ ਫੜਿਆ, ਵੀ ਤੁਸੀਂ ਮੇਰੀ ਇੱਜ਼ਤ ਰੋਲਣ 'ਤੇ ਲੱਗੀਆਂ ਹੋਈਆਂ, ਵੀ ਮੈਂ ਤਾਂ ਛੋਟੀ ਜਿਹੀ ਉਮਰ 'ਚ ਵਿਧਵਾ ਹੋ ਗਈ ਸੀਗੀ, ਵੀ ਮੈਂ ਤਾਂ ਇੱਜ਼ਤ ਨੂੰ ਦਾਗ ਲਾਇਆ ਨਹੀਂ ਗਾ। ਅਤੇ ਉਹਨਾਂ ਨੂੰ ਨੂੰਹਾਂ ਨੂੰ ਇਹ ਹੋ ਗਿਆ ਸੀ ਵੀ ਹੁਣ ਤਾਂ ਇਹ ਸਾਡੇ ਰਾਹ 'ਚ ਰੋੜਾ ਬਣੂਗੀ, ਵੀ ਜੇ ਇਹਨੇ ਮਤਲਬ ਆਪਦੇ ਪੁੱਤਰਾਂ ਨੂੰ ਦੱਸਤਾ ਗੱਲ ਤਾਂ ਉਹਨਾਂ ਨੇ ਤਾਂ ਸਾਨੂੰ ਪੈਸੇ ਨਹੀਂ ਭੇਜਣੇ ਹੈਗੇ ਗੇ, ਵੀ ਨਾਲੇ ਸਾਨੂੰ ਊਂ ਤਲਾਕ ਦੇਣਗੇ। ਫਿਰ ਉਹਨਾਂ ਨੇ ਇਹ ਢੰਗ ਰਚਿਆ ਵੀ ਆਪਾਂ ਇਸ ਤਰ੍ਹਾਂ ਕਰਕੇ ਇੱਕ ਢੰਗ ਬਣਾਉਣੇ ਆ ਚੋਰੀ ਦਾ, ਲੁਟੇਰੇ ਆਉਣਗੇ ਅਤੇ ਵੀ ਇਹਦਾ ਆਪਾਂ ਕਤਲ ਕਰਾ ਦਿੰਦੇ ਹਾਂ। ਪਰ ਕਹਿੰਦੇ ਹੁੰਦੇ ਆ ਵੀ ਕਾਤਲ ਅਤੇ ਚੋਰ ਜਿੰਨਾ ਮਰਜ਼ੀ ਸ਼ਾਤਰ ਹੋਵੇ ਅਤੇ ਜੇ ਪੁਲਿਸ ਫੜਨ 'ਤੇ ਆ ਜੇ ਤਾਂ ਉਹਨੂੰ ਮਿੰਟ ਦੇ ਵਿੱਚ ਫੜ ਲੈਂਦੀ ਆ। ਫਿਰ ਸੁਰਜੀਤ ਕੌਰ ਦੀਆਂ ਜਿਹੜੀਆਂ ਨੂੰਹਾਂ, ਉਹ ਦੋਨਾਂ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਜਾਂਦੀ ਆ ਅਤੇ ਉਹਨਾਂ ਦਾ ਜਿਹੜਾ ਕੇਸ ਆ ਉਹ ਕੋਰਟ ਦੇ ਵਿੱਚ ਚੱਲਦਾ। ਉਹ ਅੱਗੇ ਜਾ ਕੇ ਕੀ ਪਤਾ ਲੱਗਣਾ ਵੀ ਉਹਨਾਂ ਨੂੰ ਕੀ ਸਜ਼ਾ ਹੋਣੀ ਆ, ਕਿਉਂਕਿ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਗਾ। ਜਦੋਂ ਸਜ਼ਾ ਹੋਊਗੀ ਉਹ ਵੇਖੀ ਜਾਊਗੀ ਕੀ ਸਜ਼ਾ ਹੋਊ, ਪਰ ਜੇ ਸਜ਼ਾ ਹੋਈ ਉਮਰ ਕੈਦ ਹੋ ਜੂ, ਵੀਹ ਸਾਲ ਹੋ ਜੂ, ਪੱਚੀ ਸਾਲ ਦੀ ਹੋ ਜੂਗੀ। ਵੀ ਉਹਨਾਂ ਨੇ ਇੱਕ ਹੈ ਨਾ ਨਿਰਦੋਸ਼ ਔਰਤ ਨੂੰ, ਜਿਹੜੀ ਔਰਤ ਨੇ ਬੜੇ ਔਖੇ ਹੋ ਕੇ ਆਪਣੇ ਪੁੱਤਰਾਂ ਨੂੰ ਪਾਲਿਆ, ਉਹਨਾਂ ਨੂੰ ਇਸ ਕਾਬਲ ਬਣਾਇਆ ਵੀ ਉਹ ਬਾਹਰਲੀ ਧਰਤੀ 'ਤੇ ਜਾ ਕੇ ਕਮਾਈਆਂ ਕਰ ਕਰਕੇ ਇਹਨਾਂ ਨੂੰ ਭੇਜਦੇ ਸੀ, ਅਤੇ ਇਹਨਾਂ ਨੇ ਆਪਣੇ ਅਯਾਸ਼ੀ ਦੇ ਲਈ ਦੇਖੋ ਪਹਿਲਾਂ ਤਾਂ ਆਪਣੇ ਪਤੀ ਦਾ ਪੈ ਆਪਣੇ ਦੋਨੋਂ ਜਣੀਆਂ ਨੇ ਆਪਣੇ ਪਤੀ ਦੇ ਪੈਸਿਆਂ ਨੂੰ ਉਹ 'ਤੇ ਐਸ਼ ਕਰਦੀਆਂ ਸੀ, ਅਤੇ ਅਤੇ ਫਿਰ ਉਹਨਾਂ ਦੀ ਜਿਹੜੀ ਮਾਂ ਜਿਹੜੀ ਮਾਂ ਨੇ ਸੌਖ ਲਈ ਵੀ ਉਹਨੇ ਜਦੋਂ ਇੱਕ ਔਰਤ ਵਿਧਵਾ ਹੋ ਜਾਂਦੀ ਹੈ ਨਾ, ਉਹ ਆਪਣੇ ਬੱਚਿਆਂ ਦੇ ਸਿਰ 'ਤੇ ਹੀ ਸਾਰੀ ਉਮਰ ਆ ਜਿਹੜੀ ਕੱਢ ਲੈਂਦੀ ਆ, ਆਪਣਾ ਰੰਡੇਪਾ ਕੱਢ ਲੈਂਦੀ ਆ, ਕਿਉਂਕਿ ਉਹਨੂੰ ਇਹ ਸੀ ਵੀ ਮੇਰੇ ਦੋ ਗੱਭਰੂ ਪੁੱਤ ਨੇ, ਗੱਭਰੂ ਹੋ ਜਾਣਗੇ, ਚੱਲ ਮੈਂ ਪੁੱਤਾਂ ਨੂੰ ਵਿਆਹ ਲੂੰ, ਮੇਰਾ ਪਰਿਵਾਰ ਹਰਿਆ ਭਰਿਆ ਹੋ ਜੂ। ਪਰ ਉਹਨੂੰ ਇਹ ਨਹੀਂ ਪਤਾ ਸੀ ਵੀ ਜਿਹੜੀ ਤਪੱਸਿਆ ਮੈਂ ਕੀਤੀ ਆ ਸਾਰੀ ਉਮਰ ਦੀ, ਵੀ ਉਹ ਐਂਡ 'ਤੇ ਜਾ ਕੇ ਮੈਨੂੰ ਇਸ ਰੂਪ ਦੇ ਵਿੱਚ ਉਹਦਾ ਫਲ ਮਿਲੂਗਾ। ਕਹਿੰਦੇ ਆ ਕਿ ਜਦੋਂ ਕਿਸੇ ਦੇ ਸਿਰ 'ਤੇ, ਕਿਸੇ ਔਰਤ ਦੇ ਸਿਰ 'ਤੇ, ਵਿਆਹੀ ਵਰੀ ਔਰਤ ਦੇ ਸਿਰ 'ਤੇ ਇਸ਼ਕ ਦਾ ਭੂਤ ਸਵਾਰ ਹੋ ਜੇ ਤਾਂ ਉਹ ਕੋਈ ਨਾ ਕੋਈ ਗਲਤੀ ਜ਼ਰੂਰ ਕਰਦੀ ਹੈ ਅਤੇ ਆਪਣੇ ਹੀ ਪਰਿਵਾਰਕ ਮੈਂਬਰਾਂ ਨੂੰ, ਸੱਸ ਸਹੁਰਾ ਹੋਣ ਚਾਹੇ ਪਤੀ ਹੋਵੇ, ਉਹਨਾਂ ਨੂੰ ਨੁਕਸਾਨ ਜ਼ਰੂਰ ਪਹੁੰਚਾਉਂਦੀ ਆ। ਪਰ ਉਹ ਇਹ ਨਹੀਂ ਜਾਣਦੀ ਹੁੰਦੀ ਵੀ ਸੱਚ ਆ ਜਿਹੜਾ ਉਹ ਕਦੇ ਵੀ ਲੁਕਦਾ ਨਹੀਂ ਹੁੰਦਾ ਗਾ। ਬਹੁਤ ਸਾਰੇ ਜਿਹੜੇ ਘਰ ਪਰਿਵਾਰ ਆ ਇਹਨਾਂ ਗੱਲਾਂ ਕਰਕੇ, ਇਹਨਾਂ ਰਿਸ਼ਤਿਆਂ ਕਰਕੇ ਉੱਜੜ ਜਾਂਦੇ ਆ, ਪਰ ਦੁਨੀਆ ਸੁਧਰਨ ਦੀ ਬਜਾਏ ਦਿਨੋਂ ਦਿਨ ਵਿਗੜ ਰਹੀ ਆ।
ਇਹ ਘਟਨਾ ਸਾਂਝੀ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚਾਉਣਾ ਨਹੀਂ ਜਾਂ ਕਿਸੇ ਦੀ ਇੱਜ਼ਤ ਨੂੰ ਨਿਲਾਮ ਕਰਨਾ ਨਹੀਂ ਹੈਗਾ, ਬਸ ਸਤਰਕ ਕਰਨਾ ਕਿ ਸਾਡੇ ਆਲੇ ਦੁਆਲੇ ਜੋ ਵਾਪਰਦਾ ਉਹ ਤੋਂ ਅਸੀਂ ਸਤਰਕ ਰਹੀਏ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਘਟਨਾ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਓ। ਹੁਣ ਆਪਾਂ ਜਾਂਦੇ ਜਾਂਦੇ ਕੱਲ੍ਹ ਵਾਲੀ ਜੋ ਆਪਾਂ ਤੁਹਾਡੇ ਨਾਲ ਘਟਨਾ ਸਾਂਝੀ ਕੀਤੀ ਸੀ, ਉਹਦੇ ਕਮੈਂਟ ਆ ਜਿਹੜੇ ਉਹ ਸਾਂਝੇ ਕਰਦੇ ਆਂਗੇ। ਹਾਂਜੀ ਦੋਸਤੋ, ਆਪਾਂ ਜਿਹੜੀ ਪਰਸੋਂ ਘਟਨਾ ਬੋਲੀ ਸੀ ਪਟਿਆਲੇ ਵਾਲੀ, ਚਾਚੀ ਤੇ ਉਹਦੇ ਭਤੀਜੇ ਦੇ ਮਤਲਬ ਰਿਸ਼ਤੇ ਵਾਲੀ, ਉਹ ਘਟਨਾ ਜਿਹੜੀ ਆਪਣੀ ਉਹ ਕਾਫੀ ਵਾਇਰਲ ਹੋ ਗਈ ਸੀ ਵੀਡੀਓ ਉਸੇ ਦਿਨ ਹੀ ਪਾਉਣ ਸਾਰੀ, ਤੇ ਉਹ 'ਤੇ ਕਾਫੀ ਕਮੈਂਟ ਆਏ ਨੇ। ਉਹਦਾ ਹੈ ਜੀ ਬਲਪ੍ਰੀਤ ਵਾਲਾ, ਬਿਲਕੁਲ ਸੱਚੀ ਘਟਨਾ ਜੀ ਅਬੋਹਰ ਦੀ, ਪਰ ਨਾਮ ਬਦਲੇ ਹੋਏ ਹੈਗੇ। ਅੱਗੇ ਅਮਰਜੀਤ ਸਿੰਘ, ਬਿਲਕੁਲ ਸਹੀ ਗੱਲ ਹੈ। ਅੱਗੇ ਬਲਵਿੰਦਰ ਸਿੰਘ ਮਾਨ, ਵਾਹਿਗੁਰੂ ਜੀ। ਅੱਗੇ ਕਿਸੇ ਨੇ ਲਿਖਿਆ ਗੁੱਡ ਨਿਊਜ਼, ਉਹਨਾਂ ਦਾ ਨਾਮ ਜਲਜੀਤ ਸਿੰਘ। ਅੱਗੇ ਨੀਲਮ ਨੀਲਮ ਵੈਗਲ, ਵਾਹਿਗੁਰੂ ਜੀ ਸਭ ਨੂੰ ਸਤ ਬੁੱਧੀ ਦੇਵੇ, ਵਾਹਿਗੁਰੂ ਜੀ ਸਭ ਨੂੰ ਸਤਬੁੱਧੀ ਦੇਵੇ। ਭਾਈ ਗੁਰਨਾਮ ਸਿੰਘ, ਜਿਹੋ ਜਿਹੀ ਕੋਕੋ ਉਹੋ ਜਿਹੇ ਬੱਚੇ। ਅੱਗੇ ਅਵਿਰਾਜ ਸਿੰਘ, ਇਹ ਮੇਰੀ ਭੈਣ ਅਮਨ ਮਖੂ ਤੋਂ ਨੇ। ਗੁਰਮੀਤ ਮਖੂ ਦੀਦੀ ਜੀ, ਬਹੁਤ ਸੋਹਣੀ ਕਹਾਣੀ ਹੈ। ਅੱਗੇ ਪ੍ਰੀਤਮ ਸਿੰਘ, ਜਦੋਂ ਆਪਣੇ ਸਾਥ ਛੱਡ ਜਾਣ ਤਾਂ ਇਨਸਾਨ ਕੁਰਾਹੇ ਪੈ ਜਾਂਦਾ ਹੈ। ਬਿਲਕੁਲ ਜੀ। ਅੱਗੇ ਰਾਜਕੁਮਾਰ, ਕ੍ਰਾਈਮ ਨਾਈਸ ਸਟੋਰੀ ਜੀ। ਅੱਗੇ ਭਜਨ ਭੱਟੀ, ਵੈਰੀ ਨਾਈਸ ਸਟੋਰੀ। ਗੁਰਾ ਸਿੰਘ ਗਿੱਲ, ਬਿਲਕੁਲ ਸਹੀ ਕਿਹਾ ਭੈਣ ਜੀ। ਸਰਬਜੀਤ ਕੌਰ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ Mastan Singh, thank you sister video ਕੇ ਲਈ। ਮੋਹਨ ਚਹਿਲ, ਨਾਈਸ ਸਟੋਰੀ, ਸੱਚੀ ਘਟਨਾ, ਮੋਹਨ ਚਹਿਲ ਕੈਨੇਡਾ ਤੋਂ। ਅੱਗੇ ਕੁਲਵਿੰਦਰ ਸਿੰਘ, ਬਹੁਤ ਦੁਖਦਾਈ ਕਹਾਣੀ ਹੈ ਜੀ। ਅੱਗੇ ਰੈਡਮੀ ਮੋਬਾਈਲ, ਨਾਈਸ ਵੀਡੀਓ। ਅੱਗੇ ਹਰਦੀਪ ਸਿੰਘ, ਵਾਹਿਗੁਰੂ ਵਾਹਿਗੁਰੂ ਜੀ। ਮੋਹਨ ਸਿੰਘ, ਵਾਹਿਗੁਰੂ ਜੀ। ਵਿਕਰਮ ਸਿੰਘ, ਇਹਨਾਂ ਨੇ ਇਮੋਜੀ ਭੇਜੇ ਆ। ਗੱਗੂ ਗਿੱਲ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਤੇ ਅੱਗੇ ਬਲਜੀਤ ਕੌਰ ਜੀ, ਹਾਂਜੀ ਕਿਰਨ ਬੇਟਾ, ਘਟਨਾ ਬਹੁਤ ਪੇਨਫੁੱਲ ਹੈ, ਸੋਸ਼ਲ ਮੀਡੀਆ ਨੇ ਦੁਨੀਆ ਦਾ ਬੇੜਾ ਗਰਕ ਕੀਤਾ ਹੋਇਆ। ਹਾਂਜੀ ਬਿਲਕੁਲ। ਅੱਗੇ ਇਕਬਾਲ ਸਿੰਘ, ਵੈਰੀ ਨਾਈਸ ਵੀਡੀਓ ਜੀ। ਪ੍ਰਗਟ ਸਿੰਘ, ਗੁਰਮੀਤ ਮਖੂ ਦੀਦੀ ਜੀ, ਬਹੁਤ ਸੋਹਣੀ ਕਹਾਣੀ ਹੈ। ਕਸ਼ਮੀਰ ਖੱਖ ਜੀ, ਨਾਈਸ ਸਟੋਰੀ। ਲਵਪ੍ਰੀਤ ਸਿੰਘ, ਮੈਡਮ ਜੀ ਅਜੇ ਕਲਯੁਗ ਦਾ ਬਚਪਨ ਹੈ, ਪ੍ਰਮਾਤਮਾ ਬਲਬੁੱਧੀ ਦੇਵੇ। ਬਿਲਕੁਲ ਜੀ, ਕਲਯੁਗ ਹੀ ਹੈਗਾ। ਬਨੀਤਾ ਰਾਣੀ, ਨਾਈਸ ਸਟੋਰੀ ਜੀ। ਸਿੱਧੂ ਸਿੱਧੂ ਪੈਂਟ, ਨਾਈਸ ਸਟੋਰੀ ਸਿਸਟਰ।
ਅੱਗੇ ਸੁਖਪਾਲ ਸਿੰਘ ਪਾਲਾ ਕੁਰਾਈ ਵਾਲਾ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ, ਦੀਦੀ ਜੀ ਗੁੱਡ ਵੀਡੀਓ, thank you. ਅੱਗੇ ਅਜੈਬ ਸਿੰਘ, doctor Ajaib Gharat, wife Rajdeep Kaur, very sad story sister ਜੀ। ਅੱਗੇ ਸੁਖਨੂਰ ਸਿੰਘ ਸਿੱਧੂ, ਨਾਈਸ। ਅਗਮਜੋਤ, ਮਾਂ ਹੀ ਬੇਸ਼ਰਮ ਸੀ ਤਾਂ ਧੀ ਨੂੰ ਕੀ ਸਹੀ ਸਿੱਖਿਆ ਦੇਣੀ ਸੀ। ਹਾਂਜੀ, ਬਿਲਕੁਲ। ਅੱਗੇ ਨਰਿੰਦਰ ਕੌਰ ਜੀ, ਪੇਨਫੁੱਲ ਘਟਨਾ ਹੈ ਜੀ। ਅੱਗੇ ਲਾਲ ਸਿੰਘ ਬੁਢਲਾਡਾ, ਕੀ ਇਹ ਘਟਨਾ ਸੱਚੀ ਹੈ ਜੀ? ਹਾਂਜੀ, ਬਿਲਕੁਲ। ਜਿਹੜੀਆਂ ਆਪਾਂ ਇਸ ਚੈਨਲ ਤੇ ਅੱਜ ਕੱਲ੍ਹ ਕ੍ਰਾਈਮ ਸਟੋਰੀਜ਼ ਬੋਲ ਰਹੇ ਹਾਂ, ਇਹ ਸਾਰੀਆਂ ਸੱਚੀਆਂ ਘਟਨਾਵਾਂ ਨੇਗੀਆਂ ਤੇ ਆਪਾਂ ਸ਼ਹਿਰ ਦਾ ਨਾਮ ਵੀ ਦੱਸਦੇ ਹੁੰਨੇ ਆ ਤੁਹਾਨੂੰ। ਨਾਮ ਚਲੋ ਮੈਂ ਚੇਂਜ ਕਰ ਦਿੰਨੀ ਆਗੀ, ਕਿਸੇ ਦੀ ਪ੍ਰਾਈਵੇਸੀ ਹੁੰਦੀ ਹੈ ਹਨਾ, ਪਰ ਮੈਂ ਜ਼ਿਲ੍ਹਾ ਜਾਂ ਸ਼ਹਿਰ, ਪਿੰਡ ਜ਼ਰੂਰ ਦੱਸਦੀ ਹੁੰਨੀ ਆ। ਅੱਗੇ ਜਿਹੋ ਜਿਹੀ ਕੋਕੋ ਉਹੋ ਜਿਹੇ ਬੱਚੇ, Baldev Singh B S Sandhu, Baldev Singh B S Sandhu. ਅੱਗੇ Santokh Singh Johal, this is very sad story, Waheguru ji ਕਿਰਪਾ ਕਰਨ, ਬਦਚਲਣ ਔਰਤ ਨੇ ਆਪਣਾ ਹੀ ਘਰ ਬਰਬਾਦ ਕਰ ਦਿੱਤਾ। ਅੱਗੇ ਹਰਮੇਲ ਸਿੰਘ, ਓਕੇ ਸਿਸਟਰ। ਤੇ ਅੱਗੇ ਭੁਪਿੰਦਰ ਸਿੰਘ, ਇਹਨਾਂ ਨੇ ਲਿਖਿਆ ਕਿ ਤੁਸੀਂ ਟਾਈਮ ਬਰਬਾਦ ਕੀਤਾ। ਕੋਈ ਗੱਲ ਨਹੀਂ ਜੀ, ਹਨਾ, ਜੇ ਕਿਸੇ ਨੂੰ ਇਹ ਲੱਗਦਾ ਮਤਲਬ ਵੀ ਕੋਈ ਵੀ ਘਟਨਾ ਸੁਣਦਿਆਂ ਦਾ ਤੁਹਾਡਾ ਟਾਈਮ ਬਰਬਾਦ ਹੁੰਦਾ, ਤੇ ਤੁਸੀਂ ਆਪਣਾ ਕੀਮਤੀ ਸਮਾਂ ਨਾ ਬਰਬਾਦ ਕਰਿਆ ਕਰੋ। ਬਾਕੀ ਕੋਈ ਵੀ ਇਸ ਤਰ੍ਹਾਂ ਦਾ ਨੈਗੇਟਿਵ ਕਮੈਂਟ ਹੁੰਦਾ, ਮੈਂ ਉਹਨੂੰ ਡਿਲੀਟ ਨਹੀਂ ਕਰਦੀ ਹੁੰਦੀ ਗੀ। ਮੈਨੂੰ ਇਹ ਹੁੰਦਾ ਵੀ ਐਂ ਵੀ ਨਹੀਂ ਆਪਾਂ ਚਾਹੁੰਦੇ ਵੀ ਆਪਾਂ ਨੂੰ ਸਾਰੇ ਪੋਜ਼ੀਟਿਵ ਕਮੈਂਟ ਹੀ ਆਉਣ, ਕਿਉਂਕਿ ਜੇ ਕਿਸੇ ਨੂੰ ਕੋਈ ਲੱਗਦਾ ਵੀ ਇਹਦੇ 'ਚ ਕੋਈ ਬੁਰਾਈ ਹੈਗੀ ਆ ਜਾਂ ਨੈਗੇਟਿਵ ਬੋਲਿਆ ਜਾ ਸਕਦਾ, ਤਾਂ ਕੋਈ ਚੱਕਰ ਨਹੀਂ ਹੈਗਾ, ਇੱਦਾਂ ਦੀ ਕੋਈ ਗੱਲ ਨਹੀਂ। ਬਾਕੀ ਜਿਹੜੇ ਭੈਣ ਭਰਾ ਚੈਨਲ ਨੂੰ ਸਪੋਰਟ ਕਰ ਰਹੇ ਆ, ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਆਪਾਂ ਹਾਜ਼ਰ ਹੋਵਾਂਗੇ ਕੱਲ੍ਹ ਨੂੰ ਕਿਸੇ ਹੋਰ ਸੱਚੀ ਘਟਨਾ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।